ਹਰਜੀਤ ਕੌਰ ਨੂੰ ਵਿਆਹ ਦੇ ਕਾਰਡ ਦੋ ਆਏ ਨੇ।
ਵਿਆਹ ਦੇ ਕਾਰਡ ਨਹੀਂ ਆਏਗੇ, ਵਿਆਹ ਦੇ ਸੀਧੇ ਦੀ ਪਰਚੀ ਆਈ ਆ। ਲਿਆਓ ਹੁਣ ਸੀਧਾ ਜਾ ਕੇ ਤੇ ਉਹ ਸੀਧਾ ਦੇ ਕੇ ਨਹੀਂ ਚੱਲੇ, ਪਰਚੀਆਂ ਦੇ ਕੇ ਚੱਲੇ, ਸੀਧਾ ਤੁਸੀਂ ਲੈ ਕੇ ਆਉਣਾ ਵਾ।
ਸਿੱਧਾ ਕੀ ਹੁੰਦਾ ਸੌਦਾ?
ਆਹੋ।
ਬਸ ਹੁਣ ਦਿਨੋਂ ਦਿਨ ਵਿਆਹ ਦੇ ਦਿਨ ਨੇੜੇ, ਦਿਨ ਰਹਿ ਗਏ ਬਾਈ ਤੇਈ ਬਸ ਹਨਾ, ਪੱਚੀ ਛੱਬੀ ਰਹਿੰਦੇ ਹੱਥ।
ਪੱਚੀ ਛੱਬੀ ਕਾਹਦੇ ਆ?
ਉਹ ਵੀ ਗਏ ਹਨਾ ਦਿਨ ਤਾਂ।
ਗੁਰਿਆ ਕਿਵੇਂ ਆ? ਹੈਂ, ਰਾਤ ਵਾਲੀ ਉਤਰ ਗਈ ਆ? ਰਾਤ ਵਾਲੀ ਉਤਰ ਗਈ, ਦੇਣ ਵਾਲੀ ਹੁਣ ਫੇਰ ਚੜਾਵਾਂਗੇ, ਦੇਣ ਵਾਲੀ ਚੜਾਵਾਂਗੇ ਘਰ।
ਸਾਬੀ ਬਹੁਤ thank you ਤੇਰਾ, ਤੇ ਕੁੜੀ ਨੂੰ ਰੱਬ ਸੁਖੀ ਰੱਖੇ ਤੇ ਤੁਹਾਨੂੰ ਦੁਖੀ।
ਉਹੀ ਗੱਲ ਤੇ
ਪੈਂਚਰ ਕਰਤਾ ਸਵੇਰੇ ਸਵੇਰੇ।
ਜਾ ਗੁਰੂਆ, ਆ ਵੇਖੀ ਮੋਟਰਸਾਈਕਲ ਬਚਾਓ ਮੋਟਰਸਾਈਕਲ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਵੈਰੀ ਵੈਰੀ ਗੁੱਡ ਮਾਰਨਿੰਗ Sardar ji, ਕੀ ਹਾਲ ਚਾਲ ਜੀ?
ਵੈਰੀ ਗੁੱਡ ਮਾਰਨਿੰਗ ਬਾਈ ਜੀ, ਚਾਹ ਪੀਈਏ?
ਆ ਚਾਹ ਪੀਓ ਤੁਸੀਂ, ਨਾਲ ਅੱਗ ਵਾਲੀ ਤੁਹਾਡਾ ਕੰਮ ਸਹੀ ਆ ਤੇ ਉੱਤੋਂ ਸ਼ਰਟ ਪਾਈ ਆ, ਲੈ ਦੱਸ।
ਸ਼ਰਟ ਨਹੀਂ ਬਾਈ ਜੀ, ਥੱਲੇ ਦੀ ਆਵੇ ਅੰਡਰਗਰਾਉਂਡ ਹੈ ਸਵੈਟਰ।
ਅੰਡਰਗਰਾਉਂਡ ਸਵਾਟਰ, ਅੰਡਰਗਰਾਉਂਡ ਮਟੀਰੀਅਲ ਜ਼ਿਆਦਾ ਪਾ ਕੇ ਰੱਖੀਦਾ ਗਏ ਐ ਨਹੀਂ ਗਏ ਬੰਦੇ ਲੋਕ ਲੋਕ ਰਹਿੰਦੇ ਗਏ। ਗੁਰਿਆ ਕਿਵੇਂ ਆ? ਹੈਂ, ਰਾਤ ਵਾਲੀ ਉਤਰ ਗਈ ਆ? ਰਾਤ ਵਾਲੀ ਉਤਰ ਗਈ, ਦੇਣ ਵਾਲੀ ਹੁਣ ਫੇਰ ਚੜਾਵਾਂਗੇ, ਦੇਣ ਵਾਲੀ ਚੜਾਵਾਂਗੇ ਗਾ, ਰਾਤ ਵਾਲੀ ਉਤਰ ਗਈ ਆ। ਹੋਰ ਕਿਵੇਂ ਰਾਜੂ?
ਅੱਜ ਤਾਂ ਪੂਰਾ ਜੀ ਨਾਲ ਦੇ ਮਿੱਠਣ ਬਣਿਆ ਫਿਰਦਾ।
ਮਿੱਠਣ ਮਿੱਠਣ ਬਣਿਆ ਫਿਰਦਾ ਅੱਜ ਦਾ।
ਮਿੱਠਣ ਬਣਿਆ ਫਿਰਦਾ।
ਅੱਜ ਤਾਂ ਗੱਲਬਾਤ ਕਰਤਾ ਲੈਵਲ ਦੀ ਏ।
ਉਹ ਜੀ ਪੇਸ਼ ਹਰਜੀਤ ਕੌਰ ਨੂੰ ਵਿਆਹ ਦੇ ਕਾਰਡ ਦੋ ਆਏ ਨੇ।
ਵਿਆਹ ਦੇ ਕਾਰਡ ਨਹੀਂ ਆਏਗੇ, ਵਿਆਹ ਦੇ ਸੀਧੇ ਦੀ ਪਰਚੀ ਆਈ ਆ। ਲਿਆਓ ਹੁਣ ਸੀਧਾ ਜਾ ਕੇ ਤੇ ਉਹਨੂੰ ਉਹਨੇ ਬਣਾਉਣਾ ਵਾ ਆਪਦਾ। ਉਦੋਂ ਤਾਂ ਕਹਿੰਦੇ ਗਜਰੇਲਾ ਬਣਾਉਣਾ, ਉਹ ਬਣਾਉਣਾ, ਅਸੀਂ ਆਹ ਬਣਾਉਣਾ, ਆਹ ਕਰਨਾ, ਫਿਰ ਉਹਨੂੰ ਸਮਾਨ ਲਿਆ ਕੇ ਦੋ।
ਉਹ ਸੱਚ ਡੱਬਿਆਂ ਦਾ ਡੱਬਿਆਂ ਦਾ
ਆਹੋ, ਉਦੋਂ ਤੇ ਚੁੱਪ ਕਰਕੇ ਪੋਲੇ ਜੇ ਮੂੰਹ ਚੋਂ ਕੱਢੀ ਆਉਂਦੇ ਆ, ਅਸੀਂ ਆਹ ਕਰਨਾ ਵਾ।
ਹੋਰ ਕੁਛ? ਇਹ ਵਿਆਹ ਦਾ ਸੀਦਾ ਦੇ ਕੇ ਚੱਲੇ ਆ, ਲੈ ਕੇ ਆਪਾਂ
ਸੀਧਾ ਦੇ ਕੇ ਨਹੀਂ ਚੱਲੇ, ਪਰਚੀਆਂ ਦੇ ਕੇ ਚੱਲੇ, ਸੀਧਾ ਤੁਸੀਂ ਲੈ ਕੇ ਆਉਣਾ ਵਾ।
ਸੀਦਾ ਕੀ ਹੁੰਦਾ ਸੌਦਾ?
ਆਹੋ।
ਅੱਖਰ ਬਦਲੇ ਆ।
ਹਾਂ।
ਹੈ ਝੋਲਾ ਕਿੱਥੇ ਬਿਠਾਇਆ ਹੋਇਆ? ਉਹ ਛੱਡ, ਇਹਨੇ ਕਿਹੜਾ ਬਾਬਾ ਪੁਲਿਸ ਨੇ ਸਾਡਾ ਰੇੜਾ ਚੱਕਿਆ ਗਿਆ। ਆਹ ਇਹ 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 ਆ ਮਗਰਲੇ ਧੱਕਾ ਲਾਈ ਜਾਂਦੇ ਆ।
ਉਹ ਗੱਲ ਤੇ
ਬਾਈ ਅੱਜ ਇਹਨਾਂ ਨੇ ਮੈਨੂੰ ਨਾ ਪੈਂਚਰ ਕਰਤਾ ਸਵੇਰੇ ਸਵੇਰੇ।
ਜਾ ਗੁਰੂਆ, ਆ ਵੇਖੀ ਮੋਟਰਸਾਈਕਲ ਬਚਾਓ, ਮੋਟਰਸਾਈਕਲ ਬਚਾਓ ਭਾਈ।
ਡਰਾਈਵਰ ਬਚਾਓ, ਡਰਾਈਵਰ।
ਧਰਮਕੋਟ, ਧਰਮਕੋਟ ਲੈ ਜਾਓ, ਲੈ ਜਾਓ ਸਿੱਧਾ ਧਰਮਕੋਟ।
ਉਹਦੇ ਹੁੰਦੇ ਚੱਲੀ ਕੀਤਾ ਰੋਟੀ ਪਾਣੀ ਜੋਗਾ ਕਿ ਨਹੀਂ ਕੁਛ?
ਮੈਂ ਤਾਂ ਵਾਧੂ ਕਰ ਲਿਆ, ਤੂੰ ਦੱਸ ਆਪਦਾ।
ਮੈਂ ਤਾਂ ਵਧੀਆ, ਆਪਣਾ ਤਾਂ ਕੰਮ ਠੀਕ ਆ, ਆਪਣਾ ਰੰਗ ਰੂੰਗ ਸਾਰਾ ਓਕੇ ਦੁਬਾਰਾ ਕਰਾ ਦਿੱਤਾ ਗਿਆ ਇਹਨੂੰ।
ਆਹੋ।
ਬਸ ਹੁਣ ਦਿਨੋਂ ਦਿਨ ਵਿਆਹ ਦੇ ਦਿਨ ਨੇੜੇ, ਦਿਨ ਰਹਿ ਗਏ ਬਾਈ ਤੇਈ ਬਸ ਹਨਾ, ਨਹੀਂ ਪੱਚੀ ਛੱਬੀ ਰਹਿੰਦੇ ਹੱਥ।
ਪੱਚੀ ਛੱਬੀ ਕਾਹਦੇ ਆ?
ਉਹ ਵੀ ਗਏ ਨਾ ਦਿਨ ਤਾਂ
ਉਹ ਵੀ ਗਏ।
ਵਿਆਹਾਂ ਦੇ ਦਿਨ ਗਏ। ਉਹ ਜਾ ਕੇ ਵੇਖ ਤੂੰ ਗੱਡੀਆਂ ਗੁੱਡੀਆਂ ਮੈਂ ਸ਼ੈੱਡ ਥੱਲੇ ਐ ਟਿਕਾ ਕੇ ਲਾਈਆਂ ਈ ਅੱਜ। ਚੈੱਕ ਕਰ, ਚੈੱਕ ਕਰ ਇੱਧਰ।
ਚੱਲ ਵਧੀਆ।
ਠੀਕ ਆ ਸ਼ੈੱਡ ਥੱਲੇ
ਹੋਰ ਉਹ ਤਾਂ ਅੱਧੀ ਕੀ ਲੱਗੀ ਹੈ ਤੇਰੀ।
ਹੈਂ?
ਉਹ ਤਾਂ ਅੱਧੀ ਕੀ ਲੱਗੀ।
ਉਹ ਫਿਰ ਜਿਆਦੀ ਬਾਹਰ ਰਹਿੰਦੀ ਨਾ ਵਿਚਾਰੀ, ਉਹ ਮੋਟ ਵਾਰ ਨਹੀਂ ਨਾ, ਉਹ ਘੱਟ ਲੱਗੀ ਆ।
ਆਹੋ, ਉਹ ਤਾਂ ਵਿਚਾਰੀ ਤੂੰ ਅੱਧੀ ਕੀ ਲਾਈ ਹੈ।
ਹੂੰ।
ਤੇ ਥੋੜੀ ਜਿਹੀ ਐਂ ਨੂੰ ਕਰਕੇ ਥੋੜੀ ਜਿਹੀ ਪਿੱਛੇ ਸਾਰ ਲਾ ਦਿੰਦਾ ਤੇ ਸਾਰੀ ਲੱਗ ਜਾਂਦੀ।
ਹਾਂਜੀ ਗਾਇਸ, ਤੁਸੀਂ ਦੇਖ ਹੀ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।